ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ।
ਅੱਜ ਬੜੇ ਚਿਰਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਬੜੇ ਟਾਈਮ ਬਾਅਦ ਸ਼ਮੀ ਆਇਆ ਬਲੌਗ 'ਚ, ਸਵੇਰੇ ਸਵੇਰ ਦਾ ਸਾਡਾ ਕਮਰੇ 'ਚ ਬਲੌਗ
ਤੇ ਸਵੇਰ ਸਵੇਰ ਦਾ ਟਾਈਮ ਆ, ਬੜੇ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ। ਤੇ ਰਸੋਈ ਸਾਡੀ ਰਸੋਈ ਸਾਡੀ ਦੇਖ ਲਓ, ਤੇ ਅਸੀਂ ਕੂੜਾ ਕਾੜਾ ਜੇ ਰਾਤ ਵਾਲਾ ਫੜ ਲਿਆ।
ਬਲੌਗ ਬਣਾਉਣ ਨਹੀਂ ਲੱਗੇ।
ਓਹੋ, ਕੀ ਆ ਗਿਆ ਕੂੜੇ 'ਚ ਓਏ? ਕੂੜੇ 'ਚ ਕੀ ਆ ਗਿਆ?
ਉਹ ਤੇਰਾ ਭਲਾ ਹੋਵੇ।
ਤੇ ਚੱਕ ਲਿਆ ਆਪਾਂ ਸਮਾਨ, ਤੇ ਦੋ ਥਾਲੀਆਂ ਰਹਿ ਗਈਆਂ ਮਿੱਤਰਾ ਧੋਣ ਵਾਲੀਆਂ, ਉਹ ਪਈਆਂ, ਚਲ ਕੋਈ ਨਹੀਂ, ਰਹਿਣ ਦੇ।
ਕਿਹੜੀਆਂ?
ਤੇ ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਆ, ਦਿਨ ਦੀ ਡਿਊਟੀ ਤੇ ਚੱਲੇ ਆ ਆਪਾਂ, ਰਾਤ ਦੀ ਡਿਊਟੀ ਕਰਨ।
ਪਾਦੇ ਪਹਿਲਾਂ ਬੰਦਿਆਂ ਤੋਂ ਜਿਹੜਾ ਅੱਜ ਦੇ ਬੰਦੇ
ਆਪਾਂ ਬਹੁਤ ਥੋੜਾ ਜਿਹਾ ਬਿਮਾਰ ਚੱਲਣ ਦੇ ਸੀ, ਤੇ ਬਾਕੀ ਆਪਾਂ ਚੱਲਦੇ ਆ, ਅੱਜ ਸਾਰਾ ਦਿਨ ਡਿਊਟੀ ਕਰਦੇ ਆ, ਸਾਰਾ ਦਿਨ ਕਰ ਕਰਕੇ ਦਿਖਾਉਣੇ ਆ ਤੁਹਾਨੂੰ ਕੀ ਕੀ ਕਰਦੇ ਆ।
ਬਿਮਾਰ ਚੱਲ, ਆਹੋ ਪ੍ਰੈਗਨੈਂਟ ਹੋ ਗਏ ਸੀ, ਬਿਮਾਰ ਚੱਲਣ ਦੇ।
ਚੁੱਪ ਕਰ ਜਾ ਬੇਸ਼ਰਮਾ।
ਚੱਲ
ਉਹ ਰੋਟੀਆਂ ਫੜ।
ਯਾਰ ਚੀ ਚੀ
ਰੋ ਯਾਰ ਚਾਬੀ ਤੇ ਥੱਲੇ ਆ।
ਕੀ ਕਰਨਾ?
ਲਓ ਕਿੱਦਾਂ ਕਰਨੀ, ਕੁੰਡਾ ਹੀ ਮਾਰਦੇ ਹਾਂ। ਚਲਾ
ਲੌਕ ਹੋ ਜਾਂਦਾ ਨਾ ਅੰਦਰੋਂ।
ਹੂੰ
ਇਹ ਸਾਲਾ ਅੰਦਰ ਨਹੀਂ ਜਾਣਾ
ਨਹੀਂ, ਅੰਦਰ ਨਹੀਂ ਜਾਣਾ, ਉਹ ਇਧਰੋਂ ਬਾਹਰੋਂ ਕੁੰਡਾ ਮਾਰਦੇ ਬਸ।
ਤੇ ਇਹ ਤੇ ਹੋ ਹੀ ਜਾਂਦਾ ਨਾ ਲੌਕ ਬਸ, ਦੂਜਾ ਵੱਡਾ ਲੌਕ ਲਾਉਣ ਦੀ ਜ਼ਰੂਰਤ ਨਹੀਂ, ਸਿੰਗਲ ਪਰ ਸਿੰਗਲ ਵਾਲਾ ਲੱਗਣਾ ਨਾ।
ਹਾਂ, ਕੁੰਡਾ ਮਾਰਦੇ ਤੇ ਚੱਲ ਆ ਜਾ ਮਿੱਤਰੋ, ਚੱਲਦੇ ਹਾਂ ਅੱਜ ਆਪਾਂ।
ਓਏ ਰਹਿ ਗਿਆ ਕੁਝ?
ਕੁਛ ਨਹੀਂ ਰਹਿ ਗਿਆ ਯਾਰ, ਆ ਜਾ। ਕੁੰਡਾ ਮਾਰ, ਕੁੰਡਾ ਮਾਰ, ਥੱਲੇ ਆ, ਪੱਕੀ ਗੱਲ।
ਚਾਬੀ ਸੱਚੀ ਥੱਲੇ ਪੱਕੇ ਯਾਰ, ਫਿਰ ਲੈਣੇ ਦੇਣੇ ਲੱਗੇ ਨਹੀਂ।
ਕੋਈ ਨਹੀਂ, ਹਾਂ ਅਸੀਂ ਉੱਤੋਂ ਲੈ ਲਾਂਗੇ ਚਾਬੀ ਖੋਲਣ ਨੂੰ। ਤੇ ਹੋਰ ਫਿਰ ਮਿੱਤਰਾ ਗੱਲਬਾਤ ਦੱਸ ਕੋਈ। ਹੂੰ
ਮਿੱਤਰ ਪਿਆਰ ਗੱਲਬਾਤ ਇਹਨੂੰ ਦੱਸੂਗੇ ਜੀ ਆ ਗਿਆ ਕਿ ਪਲਾਂਟ 'ਚ। ਉਹਨਾਂ ਦੇ ਥੋੜੇ ਗੱਡੀ ਦੇ ਨੈਟਵਰਕ ਨਹੀਂ ਫੜਨ ਦੇ ਇੱਥੇ, ਜਾਂ ਨੈਟਵਰਕ ਆਉਣਗੇ ਨਾ ਫਿਰ ਦੱਸਾਂਗੇ।
ਅੱਛਾ। ਹੂੰ
ਬਣਿਆ ਪਾ ਲਈਏ ਮੈਂ ਖੁੱਲੀ ਜੀ ਅੱਜ ਦੀ, ਅੱਜ ਪੱਕੇ ਬੰਦਾ ਕੋਲ ਬਣਿਆ ਪਾ ਲਈਏ, ਮੰਗ ਕੇ ਪਾ ਲਈਏ।
ਬਲੌਗ ਵਾਲਿਆਂ ਨੂੰ ਪਤਾ ਹੀ ਹੈ, ਬਣਾਇਆ ਮੈਂ ਕਈ ਵਾਰ ਪਾਈ ਬਲੌਗ ਚ। ਕੂੜਾ ਸੁੱਟਣਾ ਆਪਾਂ ਉਧਰ ਫਲੈਟ 'ਚ, ਤੇ ਬੰਦੇ ਆਪਣੇ ਸਾਰੇ ਬੈਠੇ ਆ ਗੱਡੀ ਦੇ ਵਿੱਚ, ਸਾਰੇ ਸੁਸਤ ਜਿਹੇ ਹੋ ਗਏ, ਫੋਨਾਂ 'ਚ ਲੱਗੇ। ਹਾਏ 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 ਸੂਬੇਦਾਰ ਸਾਹਿਬ, ਬਾਏ। ਚੰਗਾ ਬਾਈ, ਚੰਗਾ ਜੀ। ਸੁੱਟ ਕੇ ਆਉਣਾ ਮੈਂ ਮੈਂ ਕੂੜਾ ਸੁੱਟ ਕੇ ਆਇਆ। ਕੂੜਾ ਸੁੱਟਦੇ ਹਾਂ ਆਪਾਂ ਇੱਥੇ। ਇਹ ਆ ਚੱਕੋ। ਬਹੁਤ ਦਿਨਾਂ ਬਾਅਦ ਵਲੌਗ ਸਟਾਰਟ ਕੀਤਾ ਹੈ, ਬਹੁਤ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ।
ਹਾਂਜੀ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਅੱਜ ਤੁਹਾਡੇ ਨਾਲ ਲਾਸਟ ਬਲੌਗ ਮੇਰਾ।
ਤੁਸੀਂ ਬਹੁਤ ਤੁਸੀਂ ਬਹੁਤ ਸੈਡ ਸੈਡ।
ਕਿਉਂ?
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 ਤੋਂ ਬਾਅਦ
ਇਸ ਤੋਂ ਬਾਅਦ ਕਿੱਥੇ?
ਫਿਨਿਸ਼।
ਫਿਨਿਸ਼।
ਬੰਦਾ ਖਤਮ।
ਫਿਨਿਸ਼ ਨਹੀਂ, ਫਿਨਿਸ਼
Go home. Yes, go home.
Finish ਨਹੀਂ ਹੋਣਾ। ਓ ਨੋ ਨੋ।
ਦਾਣਾ ਪਾਣੀ ਮੁੱਕ ਗਿਆ।
ਓ ਨੋ।
ਬੰਬੇ ਤੋਂ।
ਕੀ ਪਤਾ ਦਾਣਾ ਪਾਣੀ ਵਾਧੂ ਲਿਖਿਆ ਪਿਆ।
ਓ ਨੋ ਨੋ। ਇਹਦੀ ਵੀਡੀਓ ਬਣਾ ਕੇ ਚਾਲੂ ਵੀਡੀਓ ਵੇਨੇ
ਲਓ ਵੀ ਮਿੱਤਰੋ,
ਉਹ ਪਰੇ
ਬਾ
ਪਿੰਨ ਕੱਢਦੇ ਉਸਤਾਦ ਜੀ।
ਪਿੱਛੇ ਹੋ ਜਾ ਓਏ, ਮੈਨੂੰ ਸੱਟ
ਆਓ
ਮਾਰ ਆ ਡੰਡ ਲਾਤੀ ਭੈਣ ਚੋ ਸਾਰੀ ਫਲਾਤ।
ਮਾਰਨੀ। ਮੈਂ ਤੇਰੇ ਮੂੰਹ
ਏ ਥੱਲੇ ਮਾਰ।
ਓਏ ਨੇ ਪੰਜਾਹ ਦੇ।
ਏ ਆਓ ਜੀ।
ਓਏ ਸਾਲਿਆ ਇੱਥੇ ਮਾਰ,
ਓਏ ਪਿੰਨ ਪਰਲੀ ਤੇ ਮਾਰੀ ਨਾ।
ਉਹ ਪਰਲੀ ਦੇ ਮਾਰ।
ਤੇਰੀ ਭੈਣ ਨੂੰ ਰੋਲਾ ਪਾਇਆ ਸਾਲਿਆ ਇੱਥੇ।
ਏ ਆਓ ਜੀ, ਫੈਲ ਗਈ ਯਾਰ।
ਉਹ ਉਹ ਫਲਾਤੀ ਉਦੋਂ ਮੈਂ ਜੋ ਨੂੰ ਫੈਲ ਗਈ।
ਏ ਆ।
ਕੱਟੀ ਜਾਣੀ ਭੈਣ। ਬਸ ਤਿੰਨ ਥੋੜੇ ਮਾਰ ਦੇ, ਇਹਨੇ ਬੜੇ ਬੜੇ ਆ। ਧਿਆਨ ਨਾਲ ਭਾਈ, ਉੱਤੇ ਮਾਰੀ ਤੇ ਚੈਨ ਤੇ ਨਾ ਮਾਰਿਓ।
ਡੰਡ ਲਾ ਦੇ।
ਬੰਦੇ ਆਉਂਦੇ ਪਲਟ ਪਲਟ ਕੇ ਹੌਲੀ ਹੌਲੀ।
ਹੈਲੋ।
ਚੱਲ ਚੱਲ ਪਾ ਗਈ ਬਈ, ਗਈ ਗਈ ਗਈ।
ਐਲ ਲਿਆ, ਐਲ।
ਅਸੇ ਐਲ ਪਈ ਉਹਦਾ ਸਰੀਆ ਜਿਹੜਾ ਵੈਲਡਰ ਵੈਲਡਿੰਗ ਹੋਇਆ। ਆਓ ਸਰੀਆ।
ਐਲ ਲਿਆ।
ਚੱਲ ਚੱਲ ਚੱਲ, ਮਾਰ ਮਾਰ ਇੱਕ ਹੋਰ ਬਸ। ਲਓ ਜੀ ਮਿੱਤਰੋ,
ਲੱਗੇ ਨੇ, ਦੇਖਾ ਜਾਂਦਾ ਹੈ ਕੀ ਹੁੰਦਾ ਹੈ। ਇਹੋ ਹੀ ਫੜ ਲੈਣੀ ਪੈਪ ਜੀ, ਉਹੀ ਫੜ ਲਓ। ਚਲੋ ਸ਼ੇਰੋ, ਚਲੋ ਸ਼ੇਰੋ। ਐ ਸ਼ਾਵਾ, ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ। ਮੁਰਦਾ ਪਾ ਕੇ ਅੱਠ ਆ, ਮੁਰਦਾ ਪਾ ਕੇ ਅੱਠ ਆ। ਓਏ
ਇੱਕ ਹੋਰ ਪਾ ਲਓ ਮੁਰਦਾ।
ਹੈਂ, ਉਹ
ਇੱਕ ਹੋਰ।
ਇੱਕ ਹੋਰ।
ਪਾਇਆ, ਉਹੀ ਮੁਰਦਾ ਪਾਇਆ, ਇਹ ਵੀ ਮੁਰਦਾ ਹੀ ਹੈ। ਬਚ ਗਿਆ, ਬਚ ਗਿਆ। ਉਹ ਕੰਬੀ ਜਾਂਦਾ ਮਾਮਾ ਹੱਥ, ਬੀੜੀਆਂ ਥੋੜੀਆਂ ਪੀਆ ਕਰੋ, ਹੱਥ ਹੀ ਐਂ ਕਰੀ ਐਂ ਕਰੀ ਜਾਂਦੇ ਹੱਥ ਤੇ।
इसमें लग गया पाजी।
ਬੋਲ ਦਿਆ ਕਰੋ ਨਾ, ਜਬ ਨਹੀਂ ਹੋਤਾ ਬੋਲ ਦਿਆ। ਓ ਪਵਨ, ਥੋੜਾ ਤੇ ਤੂੰ ਇੱਥੇ ਮਾਰਦਾ, ਗੱਲ ਨੂੰ ਕੀ ਹੁੰਦਾ, ਮਾਰੀ ਥੋੜਾ।
ਚੀਕ ਚੀਕ ਕਹੀ ਵੀ।
ਇਹ ਆ ਦੇ, ਇਹ ਇਹ ਪਤਾ ਕੜਾਕਾਂ ਖਾਧੀਆਂ। ਉਧਰੋਂ ਚੈਨ ਗਈ ਆਪਣੀ ਜੋੜ ਤੇ ਓਕੇ ਕਰਤੀ ਆ ਤੇ ਤੁਰਨ ਲੱਗੇ ਹੁਣ। ਲੈ ਕੇ ਰੱਬ ਦਾ ਨਾਂ ਤੁਰਦੇ ਮਿੱਤਰਾ।
ਬਾਬਾ ਵਿਸ਼ਵਕਰਮਾ ਕਰ ਕਿਰਪਾ ਸ਼ੰਮੀ ਦੇ ਤੇ ਸਾਡੇ ਤੇ ਵੀ, ਸਾਡੇ ਤੇ ਵੀ ਕਰ ਕਿਰਪਾ ਜਿਹੜੇ ਚੈਨ ਜੋੜਦੇ ਆ।
ਆ ਹੁਣ ਨਾ ਟੁੱਟੇ ਉੱਥੋਂ ਤੱਕ ਜਾਂਦੇ ਆ। ਉਹ ਉੱਥੇ ਜਾਣੀ ਆ, ਉਹ ਉੱਥੇ ਕਰੇ। ਚੱਲ
ਮੇਰੇ ਦਾੜੀ ਢਿੱਲੋਂ ਜੀ ਨਹੀਂ ਆ ਗਈ ਨਾ।
ਹਾਂ, ਕੀ ਹੋਇਆ ਵਾ?
ਹਨਾ ਢਿੱਲੋਂ ਜੀ।
ਕੀ ਹੋਇਆ? ਆਹਾ, ਜਲ ਆਉਂਦੇ ਮਾਰਚਿੰਗ ਹੀ ਕਰਨੀ ਇੰਨੀ ਸੌ ਕਰਕੇ ਤੂੰ ਕਟਿੰਗ ਕਰਨ ਗਾ ਆਉਂਦੇ।
ਤੂੰ ਹਾਰ ਗਿਆ ਕੰਨ ਦੀ ਵੇਰਾ ਕਲਗੀਆਂ ਵਾਲੇ ਦਾ।
ਉਹ ਭਰਾਵਾ, ਮਾਰਚਿੰਗ ਹੋ ਜਾਣੀ ਇੰਨੇ ਤੇ। ਮਿੱਤਰੋ, ਸਾਡੇ ਬਾਕੀ ਬੰਦੇ ਛਕਣ ਦਾ ਲੰਗਰ, ਦੇਖੋ ਕਿਦਾਂ ਰੋਟੀਆਂ ਪਾੜਨ ਦੇ। ਤੇ ਇਧਰ ਅਸੀਂ ਲੱਗੇ ਆ ਚੈਨ ਤੇ ਸਾਡਾ ਇਹ।
ਉਸਤਾਦ ਪਿੱਛੇ ਆਉਣ ਦੇ ਤੇ ਪੈੜ ਉੱਤੇ
ਹਾਂਜੀ, ਕੀ ਉਹ ਪਿੱਛੇ ਜਾਂਦੇ ਥੋੜੀ ਢਿੱਲਾ ਹੀ ਆ, ਮਾਰਦੇ ਸਹੀ।
ਹਾਂ ਢਿੱਲਾ ਪੈ ਢਿੱਲਾ ਹੀ ਆ।
ਅਸੀਂ ਹੁਣ ਕਰੇਨ ਪੁਆਇੰਟ ਤੇ, ਹਾਂ, ਅਸੀਂ ਹੁਣ ਪੁਆਇੰਟ ਤੇ ਕਰੇਨ ਲਾ ਕੇ ਫਿਰ ਜਾਵਾਂ। ਥੋੜੀ ਪਿੱਛੇ ਕਰ ਓਏ, ਇੱਥੇ ਕਰ, ਥੋੜੀ ਪਿੱਛੇ ਕਰ, ਥੋੜੀ ਪਿੱਛੇ ਕਰ।
ਮੋਬਾਈਲ ਬਾਅਦ ਵਿੱਚ ਚਲਾ ਲੈਣਾ
ਕਰਨ ਦੇ ਕਟਿੰਗ ਜਾਣ ਦੇ। ਬਸ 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 ਬਸ। ਦੇਖਦੇ ਆ ਕੀ ਮਾਹੌਲ ਬਣਦਾ, ਚਿੱਕੜ ਚ ਗੁੱਤੋਂ ਮੁੱਤੋਂ ਹੁੰਦਾ। ਚੱਲ ਠੋਕ ਜ਼ੋਰ ਨਾਲ, ਮਾੜਾ ਜਿਹਾ ਲੀਵਰ ਲਾਈ, ਮਾੜਾ ਜਿਹਾ ਲੀਵਰ ਲਾਈ। ਬਸ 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 ਬਸ।
ਇਹਨੇ ਬੈਗ ਆ ਜਾਂਦੀ ਆ, ਫੇਰ ਨਿਕਲ ਗਈ ਮਜ਼ਾ ਆਇਆ ਹਰੀ।
ਤੋ ਸਾਡੀ ਸਾਰੀ ਜਨਰੇਸ਼ਨ ਸਾਰੇ ਹੈ, ਸਾਰੀ ਮੰਡਲੀ ਸਾਡੀ ਇੱਧਰ ਆ ਗਈ ਆ।
ਮੰਡਲੀ।
ਤੇ ਇਹ ਮੰਡਲੀ ਨੇ ਹੁਣ ਆ ਕੈਮਨ ਚੁੱਕ ਕੇ ਚੈਨ ਸਿਹਤ ਹੀ ਤੇ ਪਾਸੇ ਕਰਨਾ ਹੈ। ਤੇ ਮੰਡਲੀ ਰੈਡੀ ਫੁੱਟ ਰੈਡੀ।
ਆ ਸਾਡੇ ਕੋਲ ਸਭ ਤੋਂ ਜਵਾਨ ਮੁੰਡਾ ਆ, ਤੇਰੀ ਟੋਪੀ ਵਾਲਾ ਸਭ ਤੋਂ ਜਵਾਨ।
ਕਿਹੜਾ ਆ? ਓਕੇ, ਇਹ ਇਹ ਵਾਲਾ, ਇਹ ਵਾਲਾ, ਇਹ ਵਾਲਾ,
ਇਹ ਬਿਰਧ ਬੰਦਾ,
ਮੈਂ ਕੱਪੜੇ ਧੋ ਲਾਂ।
ਇਹ ਬਿਰਧ ਬੰਦਾ।
ਇਹ ਕਾ ਜਵਾਨ ਆ।
ਓਕੇ, ਠੀਕ ਹੈ ਜੀ।
ਕਾ ਜਵਾਨ ਹੈ, ਕਾ ਜਵਾਨ।
ਦੇਖਦੇ ਹੁਣ ਬੰਦੇ ਕੀ ਕਰਦੇ ਆ। ਇਹ ਲਾਲਾ ਇੱਧਰ ਸਾਡੇ ਬੈਠੇ ਢਿੱਲੋਂ ਸਾਹਿਬ, ਉੱਧਰ ਬੈਠੇ ਨੇ ਫੋਰਮੈਨ ਸਾਹਿਬ, ਉੱਧਰ ਸ਼ੰਮੀ ਦੁਨੀਆ।
ਸਾਡੇ ਨਵੇਂ ਆਪਰੇਟਰ ਸਾਹਿਬ ਆ।
ਓ ਮਾਈ ਗॉड।
ਕਿਹੜੇ ਕੀ ਨਾਂ ਦੇਣਾ ਆਪਰੇਟਰ ਨੂੰ?
ਹੈਂ,
ਨਾਂ ਵੀ ਦੋ ਨਾ ਕੋਈ ਨਾਲ, ਕੋਈ ਖਤਰਨਾਕ ਜਿਹਾ
ਨਾ ਦਿੰਨੇ ਆ, ਨਾ ਦਿੰਨੇ ਆ।
ਕੋਈ ਨਾਂ ਵੀ ਦੋ ਨਾਲ ਆਪਰੇਟਰ ਸਾਹਿਬ।
ਇਹ ਸਾਹਿਬ ਜੀ, ਹੈਲੋ, ਚਾਲੂ ਕਰੋ ਸਾਹਿਬ, ਚਾਲੂ ਕਰੋ।
ਆ ਸਾਹਿਬ ਕਰੋ ਚਾਲੂ।
ਉਧਰ ਉਧਰ ਵੀਡੀਓ ਕਾਲ ਤੇ ਲੱਗੇ ਨੇ ਸਾਹਿਬ ਸਾਡੇ, ਤੈਨੂੰ ਦਿਖਾਉਣੀ ਚੋਰੀ ਚੋਰੀ।
ਕੀ ਕਰਨੀ ਬੱਚਿਆਂ ਨੇ?
ਪਹਿਲਾਂ ਹੀ ਬਣ ਗਈ ਵੀਡੀਓ ਤੇ। ਲਾਲਾ ਕਹਾਂ ਜਾਏਗਾ ਤੂੰ ਹੁਣ? ਫੜਿਆ ਗਿਆ, ਫੜਿਆ ਗਿਆ ਸ਼ਮੀ।
ਨਾ।
ਝਾਟਾ ਦੇ ਵਾਇਆ ਨਹੀਂ ਮੈਡਮ ਨੇ।
ਮੈਂ ਤਾਂ ਬੰਦੇ
ਦੇਖਦੇ ਹੁਣ ਕੀ ਮਾਹੌਲ ਚੱਲ ਬਣਨਾ ਵੀ। ਮਿੱਤਰੋ, ਕੈਮਰੇ ਚੁੱਕਣ ਦੀ ਪੂਰੀ ਪੂਰੀ ਤਿਆਰੀ ਹੈ ਤੇ ਸਾਡੀ ਟੀਮ ਪੂਰੀ ਲੱਗੀ ਹੋਈ ਆ ਦੇ ਤੇਰੇ ਦੇ ਕੰਮ ਕਰਨਾ। ਦੇਖਦੇ ਆ ਕੀ ਮਾਹੌਲ ਚੱਲ।
ਪਾਰਸ ਨੂੰ ਸਾਡੇ ਨੂੰ ਪਤਾ ਨਹੀਂ ਲੱਗ ਰਿਹਾ, ਮੋਟੀ ਤੇ ਪਤਲੀ ਸਲੈਂਗ।
ਪਾਰਸ ਨੂੰ ਕੋਈ ਪਤਾ ਨਹੀਂ ਲੱਗਦਾ, ਪਾਰਸ ਸੈੱਟ ਆ। ਮੈਨੂੰ ਤਾਂ ਇੱਕੋ ਗੱਲ ਹੀ ਕਹੀ ਜਾਂਦਾ ਵਾ।
ਬੂਟ ਕਿਹੜੇ ਚੁੱਕੇ?
ਓਏ,
ਬੈਟਰ ਪੁੱਛਦਾ ਬੂਟ ਕਿਹੜੇ ਚੁੱਕੇ?
ਬੋਰਡ ਕਿੰਨੇ ਚੁੱਕੇ?
ਆਪਾਂ ਨੂੰ ਕੀ ਪਤਾ, ਮੈਂ ਹੱਥ ਲਾਇਆ।
ਚੁੱਪ ਕਰ। ਉਹ ਆਇਆ ਮੇਰੇ ਕੋਲ, ਉਹ ਪਰਲਾ ਖੱਟਾ ਟੋਪਾ।
ਲੂੰਡੀ।
ਮਿੱਤਰੋ, ਚੁੱਕ ਲਿਆਗਾ ਕਰੇਨ ਆ, ਚੁੱਕ ਲਈ ਕਰੇਨ। ਬੰਦੇ ਲੱਗੇ ਜ਼ੋਰ ਲਾਉਂਦੇ। ਚੈਨ ਬੜੀ ਉੱਠੀ ਇਹਦੀ। ਕੈਮਰਾ ਰੈਡੀ ਹੈ। ਇਹਦੀ ਚੈਨ ਬੜੀ ਉੱਠੀ, ਅਪ ਕਰਾਇਓ ਤੋਂ। ਸਾਰੇ ਰੋਲੇ ਉੱਠੇ ਆ।
ਓਏ ਸੋਹਣੇ ਨਾਲ
ਆ ਪਿਛਲੇ ਸਾਰੇ ਰੋਲੇ ਉੱਠੇ ਆ, ਹਿੱਲਣ ਦਾ ਹੀ ਆ।
ਚਲੋ ਕਿੱਥੇ ਗਿਆ? ਚਲੋ ਹਾਂ, ਮੈਂ ਕੀ ਆਖਣਾ, ਚਲੋ ਕਿੱਥੇ ਗਿਆ?
ਹਾਂ, ਕੱਪੜੇ ਧੋਣੇ।
ਕੱਪੜੇ ਨੇ ਜਾਣਾ।
ਚਾਲੀ ਟਨ ਵੇਟ ਆਉਂਦਾ ਇੱਥੇ, ਚਾਲੀ ਟਨ।
ਮੈਂ ਵੀ
ਚਾਲੀ ਟਨ ਆ, ਅੱਸੀ ਕੁ ਟਨ ਬੈਵਨ ਸਾਰਾ ਹੀ ਇਹ।
ਬਾਰੀ ਖੁੱਲੀ।
ਓਏ ਏ ਏ ਏ ਚੱਕਦੀ ਵੱਡ।
हाय गाइस, आज हम क्रेन जा रहे हैं। इधर डंपर चला और भी पानी में गिर चला डंपर, पर नहीं, बहुत अच्छी ड्राइविंग। दस चक्का डंपर है। इधर बॉम्बे में इसको हाईवा बोलते हैं, हमारे उधर बोलते हैं टिप्पर। अरे ਉਹਨੂੰ ਆਖਿਆ, ਮੈਂ ਕਿਹਾ ਜੈਕਾਰਾ ਲਾਓ, ਕਰਦਾ ਬੋਲੇ ਸੋਹਣੇ ਗਿਆ ਇਹਦਾ
ਆ ਜਾ ਮੇਰੇ ਮਗਰ ਮਗਰ ਆ।
हाय गाइस, आज हम ब्लॉग शूट कर रहे हैं। कितने दिन के बाद हम ब्लॉग बना रहे हैं। आज हिंदी में बनेगा ब्लॉग आधा।
ये है हमारे सारे लोग।
ये हमारी एक क्या टीम, टीम वर्क। ये लुंडी बाबा।
ये मिस्त्री इधर दिखा, ये मिस्त्री तम्बाकू खा रहा है, ऐसे करता है।
गली वीडियो बनाने का।
हाँ, ये है हमारा फोरमैन। सीटी कहाँ तुम्हारी?
सीढ़ी ਗੱਡੀ ਦੇ ਵਿੱਚ ਇਹ ਭਾਜੀ
भाई मैं हैं ਬੋਲੋ ਬੋਲੋ।
ਦੇਖੋ ਮਿੱਤਰੋ ਕਰੇਨ।
ਇਹ ਹੈ ਸਾਡਾ, ਇਹ ਸਾਡਾ ਹੀਰਾ ਬੱਟ ਪਾਕਿਸਤਾਨ ਵਾਲਾ ਝੋਟਾ ਰੇਡਰ, ਕਿਉਂਕਿ ਕੰਮ 'ਚ ਵੀ ਰੇਡਾਂ ਹੀ ਪੈਂਦੀਆਂ ਇੱਕ ਹਿਸਾਬ ਦੀਆਂ।
ਹਾਂ ਹਾਂਜੀ, ਝੋਟਾ ਦੰਦ ਸੋਨੇ ਦਾ ਲਵਾਇਆ ਮੁੰਡੇ ਨੇ, ਲੱਖ ਰੁਪਏ ਦਾ ਦੰਦ ਹੀ ਲਵਾਇਆ ਏ। ਦੰਦ ਦਿਖਾਈ, ਦਿਖਾ ਦੇ।
ਨਾ।
ਮਿਸਤਰੀ ਧੱਕਾ ਲਾਉਂਦਾ, ਮਿਸਤਰੀ ਲਾ ਲਓ ਕਲਰ ਧੱਕਾ। ਲਓ ਵੀ ਮਿੱਤਰੋ, ਆ ਵੀ ਦੋ ਬੰਦੇ ਆਪਣੇ ਕੰਪਨੀ ਆਪਣੇ
ਇੱਧਰ ਦਿਖਾ ਲਓ, ਅੰਕਲ ਦੀ ਦਿਖਾਓ ਵੀਡੀਓ, ਅੰਕਲ ਦੀ ਦਿਖਾਓ।
ਇਹ ਵੀ ਦੋ ਬੰਦੇ ਆਪਣੇ, ਇਧਰੋਂ ਇਹ ਚੁੱਕੇ,
ਗੁਰਦਾਸਪੁਰ ਵਾਲੇ ਅੰਕਲ,
ਅੱਧ ਕਰ ਰਹੇ ਨਾ।
ਇਧਰ ਅੰਕਲ ਜੀ।
ਗੁਰਦਾਸਪੁਰ ਵਾਲੇ ਗੁਰਦਾਸਪੁਰ ਵਾਲੇ ਠੇਕੇਦਾਰ ਸਾਹਿਬ।
ਕਿੱਥੋਂ ਦੇ? ਠੇਕੇਦਾਰ ਸਾਹਿਬ। ਇਹ ਉਹਨਾਂ ਦੀ ਫੌਜ।
ਅਲਾਰਮ ਵੱਜ ਗਿਆ, ਕਹਿੰਦੇ ਉੱਠ ਜਾਓ।
ਇਹ ਲੁੰਡੀ ਬਾਬਾ, ਇਹ ਨਵਾਂ ਨਵਾਂ ਲੁੰਡੀ ਬਾਬਾ
ਬੰਦੇ ਮਾਰ ਡਰਮ ਚ ਪਾ ਕੇ।
ਡਰਮ।
ਮੁਸਕਾਨ ਦਾ ਹਾਂ ਦਾ ਡਰਮੇ ਡਰਮ ਚ ਤੁਹਾਨੂੰ ਕਿਦਾਂ ਦਾ, ਮੇਰੇ ਗੱਲ ਸੁਣ, ਤੂੰ ਨਾ ਬੋਲ, ਤੂੰ ਨਾ ਬੋਲੇ।
ਇਹਦੀ ਇੰਟਰਵਿਊ ਇੰਟਰਵਿਊ ਲਈਏ ਇਹ आपके ਆਵੇਂ ਉਹ ਧਿਆਨ ਸੇ ਧਿਆਨ।
आपको कैसा फील हुआ?
आपको कैसा फील हुआ जब आपने मुस्कान के घर वाले को मारा?
जब मैंने घर वाले
ਤੂੰ ਪੰਜਾਬੀ ਜਾ ਜਾ, ਹਿੰਦੀ।
ਉੱਚੀ ਬੋਲ, ਉੱਚੀ ਉੱਚੀ।
ਅ, ਮੇਰੀ ਗੱਲ ਸੁਣੋ, ਆਪਾਂ ਜਦੋਂ ਉਹਨੂੰ ਮਾਰਿਆ ਤੇ ਉਹ ਹੱਸਦਾ ਸੀ, ਹੱਸਦਾ ਨਹੀਂ, ਮੈਂ ਉਹਨੂੰ ਕਿਹਾ, ਭਾਈ ਸਾਹਿਬ, ਇਹ ਆਪਣੀ ਜਾਨ ਵਾ, ਮੁਸਕਾਨ ਆਪਣੀ ਜਾਨ ਵਾ, ਤੇ ਬਾਅਦ ਚ ਜਾਨ ਕਹਿ ਕੇ ਆਪਾਂ ਜਾਨ ਜਾਨ ਕਹਿਣ ਵਾਲਾ ਜਾਨ ਕੱਢ ਲੈ ਗਿਆ, ਬਾਅਦ ਜਾਨ ਹੀ ਕੱਢਤੀ, ਬਾਅਦ ਚ ਆਪਾਂ ਡਰਮ 'ਚ ਪੈਕ ਕਰਤਾ ਭਾਈ। ਓਕੇ ਬਟਾੜਾ।
Okay bye, love you.
ਇੱਕ ਬੰਦਾ ਇਹ ਆਇਆ ਦਾ ਮੇਰੀ ਵੀਡੀਓ ਬਣਾ, ਉਹ ਆਂਦਾ ਮੇਰੀ ਵੀਡੀਓ ਬਣਾਵੇ। ਬਣਾ ਬੰਦਾ ਵੀਡੀਓ ਆਪਣਾ, ਇਹ ਆਪਣਾ ਟੀਮ ਵਰਕ, ਇਧਰ ਬਾਬਾ ਟੀਮ ਵਰਕ। ਮਿਸਤਰੀ ਇਸ਼ਾਰਾ ਦੇਣ ਦਿਆ, ਇੱਕ ਇਹ ਮਿਸਤਰੀ ਖਲੋਤਾ। ਲਓ ਵੀ ਮਿੱਤਰੋ, ਆਪਾਂ ਕ੍ਰੇਨ ਸੈੱਟ ਕਰਕੇ ਤੇ ਹੁਣ ਤੁਹਾਨੂੰ ਅੱਗੇ ਫਿਰ ਗੜ ਦੀ ਨਿਊਜ਼ ਦਵਾਂਗੇ।
ਬਾਏ ਬਾਏ। ਆਪਾਂ ਹਸਪੀਟਲ ਤੇ ਬੰਦੇ ਇੱਕ ਦੇ ਸਾਡੇ ਲੱਗੀ ਸੱਟ ਤੇ ਬਲੌਗ ਬਹੁਤ ਵਧੀਆ ਚੱਲਣ ਦੇ ਸੀ। ਏਦਾਂ ਬਲੌਗ ਕਾਇਮ ਹੈ ਨਾ, ਡਰਨਾ ਨਹੀਂ ਮੇਰੇ ਅੰਦਰ, ਓਕੇ, ਮੈਂ ਤੇਰੇ ਨਾਲ ਆ। ਤੇ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਖਤਮ, ਤੇ ਬਾਕੀ ਦਾ ਵਲੌਗ ਕੱਲ ਦੇਖਦੇ ਹਾਂ ਕੀ ਬਣਦਾ।